ਗੁਰੂ ਪਿਆਰੀ, ਗੁਰੂ ਸਵਾਰੀ, ਸਾਜੀ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਅੱਜ ਲੈ ਚੱਲਦੇ ਹਾਂ ਆਪ ਜੀਆਂ ਨੂੰ ਨਾਨਕਸਰ ਦੀ ਪਵਿੱਤਰ ਧਰਤੀ ਦੇ ਉੱਪਰ, ਜਿੱਥੇ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀਆਂ ਨੇ ਐਸੀ ਭਗਤੀ ਕੀਤੀ ਕਿ ਇਹ ਧਰਤੀ ਸਦਾ ਵਾਸਤੇ ਭਾਗਾਂ ਵਾਲੀ ਬਣ ਗਈ। ਇੱਕ ਵਾਰਤਾ ਆਉਂਦੀ ਹੈ, ਬਾਬਾ ਨੰਦ ਸਿੰਘ ਜੀਆਂ ਨੇ ਉਪਦੇਸ਼ ਕੀਤਾ ਹੈ ਕੀਰਤਨੀ ਜਥੇ ਨੂੰ। ਆਓ ਜਾਣੀਏ ਕੀ ਉਪਦੇਸ਼ ਦਿੱਤਾ ਹੈ ਕੀਰਤਨੀ ਜਥੇ ਨੂੰ। ਹੋਇਆ ਕੀ ਕਿ ਇੱਕ ਦਿਨ ਦੀਵਾਨ ਲੱਗਾ ਹੋਇਆ ਹੈ, ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ਮਾਨ ਨੇ। ਕੀਰਤਨ ਹੋ ਰਿਹਾ ਹੈ ਤੇ ਸੰਗਤਾਂ ਬੜੇ ਪ੍ਰੇਮ ਦੇ ਨਾਲ ਸਰਵਣ ਕਰ ਰਹੀਆਂ ਨੇ ਕੀਰਤਨ, ਸਜੀਆਂ ਹੋਈਆਂ ਨੇ ਸੰਗਤਾਂ ਤੇ ਬਾਬਾ ਨੰਦ ਸਿੰਘ ਜੀ ਮਹਾਰਾਜ ਜੀਆਂ ਦਾ ਆਸਣ ਲੱਗਿਆ ਹੋਇਆ ਹੈ, ਬਿਰਾਜਮਾਨ ਨੇ ਬਾਬਾ ਨੰਦ ਸਿੰਘ ਜੀ ਮਹਾਰਾਜ। ਕੀਰਤਨ ਬੜੇ ਪ੍ਰੇਮ ਦੇ ਨਾਲ ਚੱਲ ਰਿਹਾ ਹੈ ਤੇ ਸੰਗਤਾਂ ਸਰਵਣ ਕਰ ਰਹੀਆਂ ਨੇ ਤੇ ਦੂਸਰੇ ਸੰਗਤਾਂ ਦੇ ਵਿੱਚ ਹੋਰ ਕੀਰਤਨੀ ਜਥੇ ਬੈਠੇ ਹਨ, ਆਪਣੀ ਵਾਰੀ ਦੀ ਉਡੀਕ ਕਰ ਰਹੇ ਨੇ ਕਿ ਕਦੋਂ ਬਾਬਾ ਜੀ ਆਦੇਸ਼ ਕਰਨ ਤੇ ਸਾਡੀ ਵਾਰੀ ਕੀਰਤਨ ਕਰਨ ਦੀ ਆਵੇ। ਬੜੇ ਪ੍ਰੇਮ ਦੇ ਨਾਲ ਕੀਰਤਨ ਚੱਲ ਰਿਹਾ ਹੈ। ਹੋਇਆ ਕਿ ਇਹ ਕੀਰਤਨੀ ਜੱਥਾ ਜੋ ਕੀਰਤਨ ਕਰ ਰਿਹਾ ਹੈ, ਇੱਕ ਤੁਕ ਤੇ ਆ ਕੇ ਅਟਕ ਜਾਂਦਾ ਹੈ ਤੇ ਵਾਰ-ਵਾਰ ਉਹੀ ਤੁਕ ਦਾ, ਵਾਰ-ਵਾਰ ਉਹੀ ਤੁਕ ਜਪੀ ਜਾ ਰਿਹਾ ਹੈ। ਇੱਕੋ ਹੀ ਤੁਕ ਦਾ ਕੀਰਤਨ ਕਰੀ ਜਾ ਰਿਹਾ ਹੈ ਵਾਰ-ਵਾਰ। ਸਮਾਂ ਬਤੀਤ ਹੁੰਦਾ ਜਾ ਰਿਹਾ ਹੈ ਤੇ ਸੰਗਤਾਂ ਦੇ ਵਿੱਚ ਇੱਕ ਕੀਰਤਨੀ ਜੱਥਾ ਬੈਠਾ ਹੈ ਜਿਸ ਨੂੰ ਆਪਣੀ ਵਿੱਦਿਆ ਤੇ ਬੜਾ ਅਹੰਕਾਰ ਹੈ ਤੇ ਮਨ ਹੀ ਮਨ ਸੋਚਦਾ ਹੈ ਕਿ ਕਿਹੋ ਜਿਹੇ ਲੋਕ ਦਰਬਾਰ ਦੇ ਵਿੱਚ ਕੀਰਤਨ ਕਰਨ ਆ ਜਾਂਦੇ ਨੇ, ਕਿਹੋ ਜਿਹੇ ਲੋਕ ਕੀਰਤਨ ਕਰਨ ਆ ਜਾਂਦੇ ਨੇ ਦਰਬਾਰ ਦੇ ਵਿੱਚ। ਇਸ ਨੂੰ ਹੁਣ ਦੂਸਰਾ ਸਾਰਾ ਸ਼ਬਦ ਬਾਕੀ ਭੁੱਲ ਗਿਆ ਹੈ ਤੇ ਇੱਕੋ ਤੁਕ ਦਾ ਵਾਰ-ਵਾਰ ਜਾਪ ਕਰੀ ਜਾ ਰਿਹਾ ਹੈ, ਇੱਕੋ ਤੁਕ ਹੀ ਵਾਰ-ਵਾਰ ਉਚਾਰਨ ਕਰੀ ਜਾ ਰਿਹਾ ਹੈ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਇਹ ਤੁਕ ਦਾ ਉਚਾਰਨ ਵਾਰ-ਵਾਰ ਕਰੀ ਜਾ ਰਿਹਾ ਹੈ। ਆਓ ਆਪਾਂ ਵੀ ਇੱਕ ਵਾਰ ਪੜ੍ਹ ਲਈਏ ਕੀ ਕਹਿ ਰਿਹਾ ਹੈ ਕੀਰਤਨੀ ਜਥਾ। ਗੁਰੂ ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ। ਸਾਰੇ ਜਾਣੇ ਬੋਲੋ ਜੀ। ਪ੍ਰਗਟ ਭਈ ਸਗਲੇ ਜੁਗ ਅੰਤਰ, ਪ੍ਰਗਟ ਭਈ ਸਗਲੇ ਜੁਗ ਅੰਤਰ। ਗੁਰ ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ, ਨਾਨਕ ਕੀ ਵਡਿਆਈ, ਗੁਰ ਨਾਨਕ ਕੀ ਵਡਿਆਈ। ਇਹੋ ਹੀ ਤੁਕ ਦਾ ਵਾਰ-ਵਾਰ ਉਚਾਰਨ ਕਰੀ ਜਾ ਰਿਹਾ ਹੈ ਇਹ ਜੱਥਾ, ਤੇ ਸੰਗਤਾਂ ਦੇ ਵਿੱਚ ਬੈਠਾ ਕੀਰਤਨੀ ਜੱਥਾ ਸੋਚ ਰਿਹਾ ਹੈ ਕਿ ਇਸ ਨੂੰ ਕੀਰਤਨ ਕਰਨਾ ਨਹੀਂ ਆਉਂਦਾ, ਸ਼ਬਦ ਭੁੱਲ ਗਿਆ ਹੈ ਤੇ ਇੱਕੋ ਤੁਕ ਦਾ ਵਾਰ-ਵਾਰ ਉਚਾਰਨ ਕਰੀ ਜਾ ਰਿਹਾ ਹੈ, ਵਾਰ-ਵਾਰ ਉਚਾਰਨ ਕਰੀ ਜਾ ਰਿਹਾ ਹੈ। ਇੱਧਰ ਇਹ ਸੋਚਾਂ ਸੋਚੀ ਜਾ ਰਿਹਾ ਹੈ ਕੀਰਤਨੀ ਜੱਥੇ ਬਾਰੇ, ਤੇ ਉਧਰ ਬਾਬਾ ਨੰਦ ਸਿੰਘ ਜੀ ਮਹਾਰਾਜ ਦਿਲਾਂ ਦੀਆਂ ਜਾਣਨ ਵਾਲੇ ਇਸ ਦੀਆਂ ਸੋਚਾਂ ਨੂੰ ਪੜ੍ਹੀ ਜਾ ਰਹੇ ਨੇ ਇਸ ਦੇ ਮੁਖ ਦੇ ਉੱਤੋਂ। ਬਾਬਾ ਨੰਦ ਸਿੰਘ ਜੀ ਮਹਾਰਾਜ ਇਸ ਦੇ ਵਿਚਾਰ ਜਾਣੀ ਜਾ ਰਹੇ ਨੇ, ਕੀ ਸੋਚੀ ਜਾ ਰਿਹਾ ਹੈ ਇਹ। ਕੁਝ ਸਮਾਂ ਬਤੀਤ ਹੁੰਦਾ ਹੈ ਤੇ ਉਹ ਕੀਰਤਨੀ ਜੱਥਾ ਇਸੇ ਤੁਕ ਦਾ ਵਾਰ-ਵਾਰ ਉਚਾਰਨ ਕਰੀ ਜਾ ਰਿਹਾ ਹੈ, ਤੇ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਇਸ਼ਾਰਾ ਕੀਤਾ ਤੇ ਕੀਰਤਨ ਰੋਕ ਦਿੱਤਾ, ਰੋਕ ਦਿੱਤਾ ਕੀਰਤਨ। ਤੇ ਇਹ ਜੋ ਸੰਗਤਾਂ ਦੇ ਵਿੱਚ ਕੀਰਤਨੀ ਜੱਥਾ ਬੈਠਾ ਹੈ, ਸੋਚ ਰਿਹਾ ਹੈ ਦੂਸਰੇ ਕੀਰਤਨੀ ਜੱਥੇ ਬਾਰੇ। ਬਾਬਾ ਨੰਦ ਸਿੰਘ ਜੀ ਮਹਾਰਾਜ ਜੀਆਂ ਨੇ ਇਸ ਨੂੰ ਇਸ਼ਾਰਾ ਕੀਤਾ, ਭਾਈ ਆਓ ਹੁਣ ਤੁਸੀਂ ਸੰਗਤਾਂ ਨੂੰ ਨਿਹਾਲ ਕਰੋ, ਤੁਸੀਂ ਕੀਰਤਨ ਕਰੋ ਭਾਈ। ਇਹ ਕੀਰਤਨੀ ਜੱਥਾ ਬੜੇ ਮਾਣ ਦੇ ਨਾਲ ਉੱਠਦਾ ਹੈ ਤੇ ਜਾ ਆਸਣ ਲਾਉਂਦਾ ਹੈ ਸਤਿਗੁਰਾਂ ਦੇ ਸਨਮੁਖ। ਤੇ ਬਾਬਾ ਆਨੰਦ ਸਿੰਘ ਜੀ ਮਹਾਰਾਜ ਜੀਆਂ ਨੂੰ ਪ੍ਰਣਾਮ ਕਰਕੇ ਆਖਦਾ ਹੈ, ਬਾਬਾ ਜੀ ਹੁਕਮ ਕਰੋ, ਕੀ ਸੁਣਾਈਏ, ਕਿਹੜੇ ਰਾਗ ਦੇ ਵਿੱਚ ਬਾਣੀ ਸਰਵਣ ਕਰਨੀ ਹੈ ਆਪ ਜੀਆਂ ਨੇ? ਤੇ ਬਾਬਾ ਨੰਦ ਸਿੰਘ ਜੀ ਮਹਾਰਾਜ ਫਰਮਾਉਣ ਲੱਗੇ, ਭਾਈ ਜਿਹੜਾ ਰਾਗ ਤੁਹਾਨੂੰ ਸਭ ਤੋਂ ਚੰਗਾ ਆਉਂਦਾ ਹੈ ਉਹੀ ਸੰਗਤਾਂ ਨੂੰ ਸੁਣਾਉਣਾ ਕਰੋ ਅੱਜ, ਉਹੀ ਸੁਣਾਉਣਾ ਕਰੋ ਸੰਗਤਾਂ ਨੂੰ। ਤੇ ਕੀਰਤਨੀ ਜੱਥਾ ਬੜੇ ਅਹੰਕਾਰ ਦੇ ਨਾਲ, ਬੜੇ ਮਾਣ ਦੇ ਨਾਲ ਕਹਿਣ ਲੱਗਿਆ, ਬਾਬਾ ਜੀ ਸਾਨੂੰ ਤਾਂ ਸਾਰੇ ਰਾਗ ਹੀ ਬੜੀ ਚੰਗੀ ਤਰ੍ਹਾਂ ਆਉਂਦੇ ਨੇ, ਤੁਸੀਂ ਦੱਸੋ ਅੱਜ ਕਿਹੜਾ ਰਾਗ ਸੁਣਨਾ ਹੈ?
ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਭਾਈ ਜਿਹੜਾ ਰਾਗ ਤੁਸੀਂ ਗਾਵੋਗੇ ਉਸ ਪ੍ਰਭੂ ਪਿਆਰੇ ਦੀ ਉਸਤਤ ਵਿੱਚ ਹੀ ਗਾਉਣਾ ਹੈ। ਜਿਹੜਾ ਤੁਹਾਨੂੰ ਚੰਗਾ ਲੱਗਦਾ ਹੈ, ਜਿੱਥੋਂ ਚੰਗਾ ਲੱਗਦਾ ਹੈ ਭਾਈ, ਉੱਥੋਂ ਹੀ ਕੀਰਤਨ ਕਰਨਾ ਸ਼ੁਰੂ ਕਰ ਦੇਵੋ। ਨਹੀਂ ਬਾਬਾ ਜੀ, ਕੋਈ ਸ਼ਬਦ ਹੀ ਦੱਸ ਦੇਵੋ, ਕਿਹੜਾ ਸ਼ਬਦ ਸੁਣਾਈਏ? ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਭਾਈ ਸਾਰੀ ਗੁਰਬਾਣੀ ਗੁਰੂ ਉਪਮਾ ਦੀ ਬਾਣੀ ਹੈ, ਆਪਾਂ ਗੁਣ ਗਾਉਣੇ ਨੇ ਗੁਰੂ ਪਾਤਸ਼ਾਹ ਦੇ। ਤੁਸੀਂ ਜਿੱਥੋਂ ਵੀ ਜਿਹੜਾ ਵੀ ਸ਼ਬਦ ਚੱਕੋਗੇ ਉਹ ਸੰਗਤਾਂ ਬੜੇ ਪਿਆਰ ਦੇ ਨਾਲ ਸਰਵਣ ਕਰਨਗੀਆਂ ਤੇ ਤੁਸੀਂ ਸੁਣਾਉਣਾ ਕਰੋ ਸੰਗਤਾਂ ਨੂੰ। ਫਿਰ ਆਖਦਾ ਹੈ, ਬਾਬਾ ਜੀ ਕੋਈ ਸ਼ਬਦ ਤਾਂ ਦੱਸ ਦਿਓ। ਤੇ ਮਹਾਂਪੁਰਸ਼ਾਂ ਨੇ ਕੀ ਕੀਤਾ, ਆਪਣੇ ਗਲ ਦੇ ਵਿੱਚੋਂ ਹਜੂਰੀਆ ਉਤਾਰਿਆ ਤੇ ਸਾਹਮਣੇ ਵਿਛਾ ਦਿੱਤਾ। ਵਿਛਾ ਦਿੱਤਾ ਤੇ ਕਹਿਣ ਲੱਗੇ, ਭਾਈ ਇਸ ਤਰ੍ਹਾਂ ਕਰੋ, ਫਿਰ ਕਹਿਰ ਦੀ ਮੌਤ ਹੋਈ ਹੋਈ ਹੈ ਤੇ ਉਸ ਸਮੇਂ ਤੇ ਵੈਣ ਪਾ ਕੇ ਸੁਣਾ ਦੇਵੋ, ਵੈਣ ਪਾ ਕੇ ਸੁਣਾ ਦੇਵੋ ਸਾਨੂੰ ਅੱਜ। ਕੀਰਤਨੀ ਜੱਥਾ ਹੱਕਾ ਬੱਕਾ ਰਹਿ ਜਾਂਦਾ ਹੈ ਕਿ ਕੀ ਸੁਣਾਈਏ, ਬਾਬਾ ਜੀਆਂ ਨੇ ਕਿਹੋ ਜਿਹੇ ਬਚਨ ਕਰ ਦਿੱਤੇ। ਕੋਈ ਤੁਕ ਨਹੀਂ ਲੱਭ ਰਹੀ, ਕੋਈ ਰਾਗ ਨਹੀਂ ਮਿਲ ਰਿਹਾ, ਕੀ ਵੈਣ ਪਾ ਕੇ ਸੁਣਾਈਏ ਬਾਬਾ ਜੀਆਂ ਨੂੰ। ਹੁਣ ਕੋਈ ਇੱਧਰੋਂ ਤੁਕ ਚੱਕਦੇ ਨੇ, ਉੱਧਰੋਂ ਚੱਕਦੇ ਨੇ, ਕੋਈ ਸੁਰ ਨਹੀਂ, ਕੋਈ ਤਾਲ ਨਹੀਂ ਤੇ ਕੀਰਤਨ ਕਰਨ ਲੱਗ ਜਾਂਦੇ ਨੇ। ਸੰਗਤਾਂ ਇੱਧਰ ਉੱਧਰ ਵੇਖਦੀਆਂ ਨੇ ਕਿ ਇਹ ਜੱਥਾ ਕੀ ਗਾਈ ਜਾ ਰਿਹਾ ਹੈ। ਬਾਬਾ ਨੰਦ ਸਿੰਘ ਜੀ ਸਨਮੁਖ ਬੈਠੇ ਨੇ, ਇਸ਼ਾਰਾ ਕਰਕੇ ਰੋਕ ਦਿੱਤਾ। ਕਹਿਣ ਲੱਗੇ, ਭਾਈ ਇਹ ਕਿਹੋ ਜਿਹਾ ਕੀਰਤਨ ਕਰੀ ਜਾ ਰਹੇ ਹੋ ਤੁਸੀਂ? ਬਾਬਾ ਜੀ ਖਿਮਾ ਕਰ ਦੇਵੋ, ਹੁਣੇ ਹੀ ਸੰਗਤਾਂ ਦੇ ਵਿੱਚ ਬੈਠੇ ਤੁਸੀਂ ਤੁਹਾਡੇ ਤੋਂ ਪਹਿਲਾਂ ਵਾਲੇ ਕੀਰਤਨੀ ਜੱਥੇ ਬਾਰੇ ਸੋਚ ਰਹੇ ਸੀ ਕਿ ਉਸ ਨੂੰ ਕੀਰਤਨ ਕਰਨਾ ਨਹੀਂ ਆਉਂਦਾ, ਇੱਕੋ ਤੁਕ ਦਾ ਉਚਾਰਨ ਕਰੀ ਜਾ ਰਿਹਾ ਹੈ। ਭਾਈ ਤੁਸੀਂ ਹੁਣ ਕਿੰਨਾ ਕੀਰਤਨ, ਕਿਹੜਾ ਕੀਰਤਨ ਕੀਤਾ ਹੈ? ਜਿਹੜੀ ਤੁਕ ਤੁਸੀਂ ਉਚਾਰਨ ਕੀਤੀ ਹੈ ਉਹ ਤੁਕ ਤਾਂ ਕਿਤੇ ਮੇਲ ਨਹੀਂ ਖਾਂਦੀ। ਤੁਸੀਂ ਦੱਸੋ ਭਾਈ ਹੁਣ ਕੀ ਉਚਾਰਨ ਕੀਤਾ ਹੈ? ਬਾਬਾ ਜੀ ਖਿਮਾ ਕਰ ਦਿਓ, ਬੜੀ ਵੱਡੀ ਭੁੱਲ ਹੋ ਗਈ। ਬਾਬਾ ਨੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ, ਭਾਈ ਇਹ ਜੋ ਵਿੱਦਿਆ ਦਿੱਤੀ ਹੈ ਸਤਿਗੁਰੂ ਮਹਾਰਾਜ ਨੇ ਤੁਹਾਨੂੰ ਰਾਗਾਂ ਦਾ ਗਿਆਨ ਦਿੱਤਾ ਹੈ, ਇਸ ਕੀਰਤਨ ਕਰਨ ਦਾ ਮਾਣ ਬਖਸ਼ਿਸ਼ ਕੀਤਾ ਹੈ, ਪ੍ਰਭੂ ਪਿਆਰੇ ਦੇ ਗੁਣ ਗਾਉਣ ਦਾ ਮਾਣ ਬਖਸ਼ਿਸ਼ ਕੀਤਾ ਹੈ। ਭਾਈ ਉਸ ਪਿਆਰੇ ਦੀਆਂ ਬਖਸ਼ਿਸ਼ਾਂ ਨੇ, ਪ੍ਰਭੂ ਪਰਮੇਸ਼ਰ ਦੀਆਂ ਬਖਸ਼ਿਸ਼ਾਂ ਨੇ, ਭਾਈ ਇਹਨਾਂ ਤੇ ਹੰਕਾਰ ਕਾਹਦਾ? ਜੋ ਸਤਿਗੁਰੂ ਮਹਾਰਾਜ ਨੇ ਰਹਿਮਤਾਂ ਕਰਕੇ ਸਾਨੂੰ ਬਖਸ਼ਿਸ਼ ਕੀਤਾ ਹੈ ਉਹਦੇ ਤੇ ਕਾਹਦਾ ਅਹੰਕਾਰ ਹੈ?
ਉਸ ਪਿਆਰੇ ਦੀਆਂ ਬਖਸ਼ਿਸ਼ਾਂ ਨੇ ਸੰਗਤਾਂ ਦੀ ਸੇਵਾ ਕਰਨ ਵਾਸਤੇ। ਕੀਰਤਨ ਕਰਨਾ ਹੈ ਸੰਗਤਾਂ ਦੀ ਸੇਵਾ ਕਰਨ ਵਾਸਤੇ, ਸੰਗਤਾਂ ਕੀਰਤਨ ਸੁਣ ਕੇ ਨਿਹਾਲ ਹੋ ਜਾਵਣ, ਐਸਾ ਕੀਰਤਨ ਕਰਨਾ ਹੈ। ਤੇ ਉਹ ਇੱਕ ਤੁਕ ਵਿੱਚ ਹੁੰਦਾ ਹੈ ਜਾਂ ਇੱਕ ਸ਼ਬਦ ਦੇ ਵਿੱਚ ਹੁੰਦਾ ਹੈ ਭਾਈ, ਉਹਦੇ ਵਿੱਚ ਉਹਦੀ ਕੋਈ ਗੱਲ ਨਹੀਂ ਕਿੱਥੋਂ ਕੀਰਤਨ ਕਰਦੇ ਹਾਂ, ਕਿੰਨੀਆਂ ਤੁਕਾਂ ਦਾ ਕੀਰਤਨ ਕਰਦੇ ਹਾਂ। ਆਪਾਂ ਵਡਿਆਈ ਕਰਨੀ ਹੈ ਸਤਿਗੁਰੂ ਨਾਨਕ ਦੀ। ਸਤਿਗੁਰੂ ਨਾਨਕ ਦੇ ਚਰਨ ਪਰਸਣੇ ਨੇ ਭਾਈ, ਉਹਦੀ ਵਡਿਆਈ ਦੇ ਵਿੱਚ ਚਾਹੇ ਤੁਸੀਂ ਇੱਕ ਸ਼ਬਦ ਹੀ ਬੋਲ ਦੇਵੋ, ਉਹ ਵੀ ਪ੍ਰਵਾਨ ਹੈ। ਇਹ ਕੀਰਤਨ ਕੀਤਾ ਇੱਕ ਤੁਕ ਦਾ, ਗੁਰੂ ਨਾਨਕ ਦੀ ਵਡਿਆਈ, ਪਤਾ ਨਹੀਂ ਕਿੰਨਾ ਜੁੜਿਆ ਬੈਠਾ ਸੀ ਇਹ ਜੱਥਾ ਤੇ ਸੰਗਤਾਂ ਝੂਮ ਝੂਮ ਕੇ ਨਾਲ ਗਾ ਰਹੀਆਂ ਸਨ, ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਤੇ ਤੁਸੀਂ ਉਸ ਦੇ ਉੱਤੇ ਸ਼ੰਕਾ ਕੀਤੀ ਭਾਈ। ਹੁਣ ਤੁਸੀਂ ਇਹ ਦੱਸੋ ਕਿ ਆਪਾਂ ਇੱਥੇ ਕਰਨ ਕੀ ਆਉਨੇ ਹਾਂ? ਗੁਰੂ ਨਾਨਕ ਦੀ ਵਡਿਆਈ ਹੀ ਕਰਨੀ ਹੈ ਭਾਈ, ਉਸ ਦੇ ਵਿੱਚ ਤੁਕਾਂ ਦੀ ਕੋਈ ਮਹੱਤਤਾ ਨਹੀਂ। ਆਪਣੇ ਮਨ ਦੇ ਉੱਤੋਂ, ਮਨ ਦੇ ਵਿੱਚੋਂ ਜੋ ਗੁਰਬਾਣੀ ਤੁਸੀਂ ਗਾ ਰਹੇ ਹੋ, ਮਨ ਕਰਕੇ ਗਾ ਰਹੇ ਹੋ, ਜੁੜ ਕੇ ਗਾ ਰਹੇ ਹੋ, ਸਤਿਗੁਰਾਂ ਨੂੰ ਪ੍ਰਵਾਨ ਹੈ। ਬਾਬਾ ਜੀ ਖਿਮਾ ਕਰ ਦਿਓ, ਚਰਨਾਂ ਤੇ ਢਹਿ ਪੈਂਦਾ ਹੈ ਇਹ ਕੀਰਤਨੀ ਜੱਥਾ, ਖਿਮਾ ਮੰਗਦਾ ਹੈ। ਤੇ ਬਾਬਾ ਨੰਦ ਸਿੰਘ ਜੀ ਮਹਾਰਾਜ ਉਪਦੇਸ਼ ਕਰਦੇ ਨੇ, ਭਾਈ ਉਸ ਪਿਆਰੇ ਦੀ ਦਿੱਤੀ ਹੋਈ ਵਿੱਦਿਆ ਦਾ ਅਹੰਕਾਰ ਕਰਨ ਤੋਂ ਬਿਨਾਂ ਸੰਗਤਾਂ ਦੀ ਸੇਵਾ ਕਰਨੀ ਹੈ, ਫਿਰ ਵੇਖੋ ਕਿੰਨਾ ਆਨੰਦ ਬਣਦਾ ਹੈ, ਕਿੰਨਾ ਆਨੰਦ ਬਣਦਾ ਹੈ। ਮਾਫੀਆਂ ਮੰਗਦਾ ਹੈ ਕੀਰਤਨੀ ਜੱਥਾ, ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਪ੍ਰਣਾਮ ਕਰਕੇ ਬਾਬਾ ਨੰਦ ਸਿੰਘ ਜੀ ਮਹਾਰਾਜ ਨੂੰ ਆਖਦਾ ਹੈ, ਬਾਬਾ ਜੀ ਉਹ ਅਸੀਂ ਅਭੁੱਲ ਹਾਂ, ਭੁੱਲਣ ਹਾਰੇ ਜੀਵ ਹਾਂ, ਆਪ ਜੀ ਇਸੇ ਤਰ੍ਹਾਂ ਸਾਡੇ ਤੇ ਮਿਹਰ ਭਰਿਆ ਹੱਥ ਬਣਾਈ ਰੱਖਿਓ ਭਾਈ। ਇਸੇ ਤਰ੍ਹਾਂ ਭਾਈ ਆਪਾਂ ਵੀ ਹਰ ਰੋਜ਼ ਸਤਿਗੁਰੂ ਮਹਾਰਾਜ ਨੂੰ ਪ੍ਰਣਾਮ ਕਰਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਜੁੜ ਮਿਲ ਬੈਠਦੇ ਹਾਂ ਤੇ ਸਤਿਗੁਰੂ ਮਹਾਰਾਜ ਤੋਂ ਆਪਣੀਆਂ ਭੁੱਲਾਂ ਬਖਸ਼ਾ ਲਿਆ ਕਰੀਏ ਭਾਈ ਆ ਕੇ। ਇੱਥੇ ਆਉਣ ਦਾ ਮਨੋਰਥ ਤਾਂ ਹੀ ਸਫਲਾ ਹੈ ਜੇ ਸਤਿਗੁਰੂ ਮਹਾਰਾਜ ਦੇ ਗੁਣ ਗਾਉਂਦੇ ਹਾਂ, ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜ ਮਿਲ ਬੈਠਦੇ ਹਾਂ। ਪਤਾ ਨਹੀਂ ਕਿੰਨੇ ਜਨਮਾਂ ਦੇ ਵਿੱਚੋਂ ਲੰਘ ਕੇ, ਕਿਹੜੀਆਂ ਜੂਨਾਂ ਦੇ ਵਿੱਚੋਂ ਲੰਘ ਕੇ ਆਪਾਂ ਨੂੰ ਮਨੁੱਖਾ ਜਨਮ ਪ੍ਰਾਪਤ ਹੋਇਆ ਹੈ ਭਾਈ। ਉਸ ਪਿਆਰੇ ਦੀ ਸਿਫਤ ਸਲਾਹ ਕਰਕੇ ਇਹ ਮਨੁੱਖਾ ਜੀਵਨ ਸਫਲਾ ਕਰਨਾ ਹੈ। ਆਓ ਦੋ ਤੁਕ ਦਾ ਸ਼ਬਦ ਬੋਲ ਕੇ ਸਮਾਪਤੀ ਹੈ ਭਾਈ। ਸਾਰੇ ਜਾਣੇ ਪਿਆਰ ਦੇ ਨਾਲ ਬੋਲਿਆ ਕਰੋ ਭਾਈ। ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਐ ਪਤਾ ਨਹੀਂ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਕਿੱਥੋਂ ਆਈ ਐ ਪਤਾ ਨੀ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਐ ਪਤਾ ਨੀ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ। ਐ ਪਤਾ ਨੀ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ। ਕਿੱਥੋਂ ਆਈ ਐ ਪਤਾ ਨੀ ਕਿੱਥੇ ਜਾਣਾ, ਮਾਣ ਜਿੰਦੇ ਕਿਹੜੀ ਗੱਲ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।